ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਰਮਣੇ ਦੇ ਘਰੇ ਆਏ, ਵਪਾਰ ਦਾ ਕੰਮ ਕਰਦਾ ਮੁੰਡਾ, ਤੁਸੀਂ ਸਾਰੇ ਜਾਣਦੇ ਹੀ ਆ। ਰਾਏਕੋਟ ਵਾਲੇ ਇਸ ਏਰੀਏ ਚੋਂ ਮੁੱਲ ਰੇਟ ਸਾਰਿਆਂ ਨੂੰ ਜਾਇਜ਼ ਹੀ ਹੁੰਦੇ ਆ। ਅੱਜ ਦੀ ਵੀਡੀਓ 'ਚ 4 ਜਾਨਵਰ ਆ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਆ। ਕਾਲੇ ਰੰਗ ਦੀ ਵੱਛੀ, 3 ਬਦਾਮੀ ਰੰਗ ਦੀਆਂ, ਜਾਇਜ਼ ਜੇ ਮੁੱਲ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਦੱਸ ਜੀ।
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
Phone number?
7932333431।
ਕਿਹੜੇ ਪਾਸੇ ਲੱਗੇ?
ਜਿੱਧਰੋਂ ਮਰਜ਼ੀ ਲੱਗ ਜਾਓ ਵੀਰੇ, ਮੈਂ ਕਾਲੀ ਬੇੜ ਤੇ ਲੱਗ ਜਾਂਦੇ ਦਾ।
ਕਿੰਨਵਾਂ ਸੂਆ?
ਉਹ ਵੀਰੇ ਪਹਿਲਾ ਸੂਆ ਗਾ, ਮੂੰਹੋਂ ਦੋ ਦੰਦ ਆ।
ਕਿੰਨੇ ਕੁ ਦਿਨ ਲੈ ਜੀ?
ਉਹਦਾ ਵੀਰੇ 8ਵਾਂ ਮਹੀਨਾ ਲੱਗਿਆ ਹੋਇਆ ਉਹਨੂੰ। ਉਹ ਮੰਨ ਕੇ ਚਲੋ 1.5 ਮਹੀਨੇ ਦੀ ਕੱਚੀ ਆ ਵੀਰੇ। ਉਹ ਵੀਰੇ ਹੈਗੀ ਆ ਆਪ ਡੈਨਮਾਰਕ ਦੇ 40 1 16 ਦੀ। ਉਹਦੇ ਵੀਰੇ ਜਰਸੀ ਦਾ ਲੱਗਿਆ ਹੋਇਆ ਜੈਕ ਦਾ, ABS ਦਾ।
ਕਿੰਨੇ ਦਿਨ ਲੈ ਜੂ?
ਉਹਦਾ ਵੀਰੇ 1.5 ਮਹੀਨਾ ਬਾਕੀ ਪਿਆ ਗਾ। ਮੂੰਹੋਂ ਵੀਰੇ ਦੋ ਦੰਦ ਆ।
ਜਾਇਜ਼ ਆ ਮੁੱਲ?
ਮੁੱਲ ਵੀਰੇ ਇਹਦਾ 55,000 ਦੇ ਦਾਂਗੇ। ਉਹ ਹਾਈਟ ਬੱਸੀ ਵੀ ਬਹੁਤ ਚੰਗੀ ਆ, ਬਾਕੀਆਂ ਬੱਸੀ ਕੁਆਲਿਟੀ ਬਹੁਤ ਵਧੀਆ ਦਾ।
ਕੱਢ। ਕੱਢੀਏ ਬਾਹਰ ਨੂੰ।
ਥਣ ਚਾਰ ਹੀ ਆ ਵੀਰੇ, ਕੋਈ ਫੋਰ ਥਾਂ ਕੋਈ ਨਹੀਂ ਪਹਿਲੇ ਦਿਖਾ ਦਿਓ।
ਚਾਰ ਹੀ ਥਣ ਆ, 1.5 ਮਹੀਨੇ ਦੀ ਕੱਚੀ ਆ, ਪਹਿਲੇ ਸੂਏ ਸੂੰਦੀ ਆ, ਮੂੰਹ ਤੋਂ ਦੋ ਦੰਦ ਆ, ਦੋਂਦੀ ਆ, ਜਰਸੀ ਦਾ ਸੀਮਨ ਲੱਗਿਆ।
ਦੋ ਦੰਦ ਆ ਵੀਰੇ।
ਬਾਈ ਕਹਿੰਦਾ ਅੱਗੇ ਜਿਹਤੋਂ ਪ੍ਰੈਗਨੈਂਟ ਆ ਉਹ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਪਹਿਲਾ ਸੂਆ, ਮੂੰਹ ਤੋਂ ਦੋ ਦੰਦ, 1.5 ਮਹੀਨਾ ਪਿਆ ਹਜੇ। ਕੋਈ ਭੈਣ ਭਰਾ 1.5 ਮਹੀਨਾ ਜੇ ਕੋਈ ਸਾਂਭ ਲੂਗਾ, ਬੈੜ ਚੰਗੀ ਆ, ਸੋਹਣੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ। 1.5 ਕੁ ਮਹੀਨੇ 'ਚ ਕੋਈ ਦੋ ਕੁ ਗੱਟੇ ਇਹਨੂੰ ਫੀਡ ਫੂਡ ਦੇ ਪਾ ਲੇ, ਪੱਠੇ ਤਾਂ ਊਂ ਵੀ ਪਾਉਣੇ ਆ, 1.5 ਮਹੀਨਾ ਸਾਂਭਣੀ ਤਾਂ ਊਂ ਵੀ ਆ, ਤੇ ਜੇ ਕਿਤੇ ਦੋ ਗੱਟੇ ਫੀਡ ਦੇ ਅਗਲਾ ਪਾ ਲੈਂਦਾ, ਨਾਲੇ ਤਾਂ ਹੋਰ ਵਜਨ ਕਰ ਜੂ, ਸੋਹਣਾ ਹਵਾਨਾ ਤਿਆਰ ਕਰਕੇ ਸੂ ਜਿੱਦਣ ਤਿਆਰ ਹੋ ਗਈ। ਹਾਈਟ ਹੂਟ ਪੂਰੀ ਹੈ, ਇਸ ਟਾਈਮ ਕੱਦ ਵਜਨ ਪੂਰਾ ਹੀ ਆ। 1.5 ਮਹੀਨੇ ਦੀ ਕੱਚੀ ਆ, ਦੇ ਕਿੰਨੇ ਦੇਣੀ ਆ?
55,000 ਦੀ ਵੀਰੇ।
55,000 ਦੀ।
ਐ ਵੀ ਬੱਸੀ 20-25 ਹਜ਼ਾਰ ਦੀ ਵੀਰੇ, ਬੱਸੀ ਜ਼ਿਆਦਾ ਕੁਆਲਿਟੀ ਬਹੁਤ ਆ ਵੀਰੇ, ਤੁਰਨ ਨਾਲ ਥੋੜਾ ਆਉਂਦਾ ਤਾਂ ਕਰਕੇ ਐ ਕਰਦੀ ਆ। ਹੁਣ ਜਰਸੀ
55,000 ਦੀ ਦੇ ਦੇਣੀ ਆ, ਵਿੱਚੋਂ ਮਾਨਤਾਨ ਹੋ ਜੂ ਮੌਕੇ ਤੇ ਆਏ ਗਏ ਭੈਣ ਭਰਾ ਦਾ ਕਿਰਾਏ ਭਾੜੇ ਜੋਗਾ, ਬੇਫਿਕਰ ਹੋ ਕੇ ਆ ਜਾਓ।
ਕੋਈ ਗੱਲ ਨਹੀਂ, ਉਹ ਜੋੜਾ ਲੈ ਲਓ, ਵੱਧ ਮਾਨਤਾਨ ਕਰਦਾ ਕੋਈ ਗੱਲ ਨਹੀਂ।
ਠੀਕ ਆ, ਕਮਾਲ ਆ ਫਿਰ।
ਅੱਜ ਬੱਚਾ ਤਾਂ ਹੈ ਨਹੀਂ ਕੋਈ।
ਕੱਲੇ ਚੋਂ ਵੀ ਮਾਨਤਾਨ ਹੋ ਜੂ ਕਿਰਾਏ ਭਾੜੇ ਜੋਗਾ, ਜੋੜੇ ਚੋਂ ਬਾਈ ਕਹਿੰਦਾ ਭੋਰਾ ਵੱਧ ਹੋ ਜੂਗੀ। 1.5 ਮਹੀਨੇ ਦੀ ਕੱਚੀ ਆ, 55,000 ਦੀ ਦੇ ਦੇਣੀ ਆ ਤੇ ਮੌਕੇ ਤੇ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ ਆ। ਥਣ ਦੁਬਾਰਾ ਵੇਖ ਲਓ, ਸੋਹਣੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜਾਨਵਰ ਚੰਗਾ, ਕੱਚਾ ਜ਼ਰੂਰ ਹੈਗਾ, 1.5 ਮਹੀਨੇ ਦਾ, 1.5 ਮਹੀਨਾ ਕੋਈ ਵਧੀਆ ਸੇਵਾ
ਫੇਰ ਵੀਰੇ ਦੇਣਾ ਵੀ 55,000 ਦਾ ਕਿਹਨੇ ਆ, ਬੱਸੀਆਂ ਲੱਖ ਦੇ ਨੇੜੇ ਬਣਨਾਗਾ।
ਹਾਂ, ਇਹ ਤਾਂ
ਬੱਸੀਆਂ ਕੱਦ ਕਾਠ ਬਹੁਤ ਚੰਗਾ ਵੀਰੇ। ਇਹ ਉਮਰ ਕਿਹੜੀ ਆ? ਦੋ ਦੰਦ ਹੋਈ ਆ।
ਇਹ ਤਾਂ ਗੱਲ ਹੈਗੀ ਆ ਦੋਸਤੋ, ਗੱਲ ਇਹ ਵੀ ਸਹੀ ਆ। ਜੇ ਕੋਈ ਭੈਣ ਭਰਾ, ਕਈ ਭੈਣ ਭਰਾ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ ਜਾਂ ਕੋਈ ਕੱਚਾ ਜਾਨਵਰ ਲੈ ਕੇ ਤਿਆਰ ਕਰਕੇ ਵੀ ਸੇਲ ਕਰਦੇ, ਕਈ ਭੈਣ ਭਰਾ ਇੱਕ ਦੋ ਜਾਨਵਰ ਵੇਚਦੇ ਆ।
ਬੱਸੀ ਦੀ ਬਰੀਡ ਤੇ ਬਰੀਡ ਚੈੱਕ ਕਰੋ ਵੀਰੇ, ਬੱਸੀ ਦੀ ਕਿਹੋ ਜਿਹੀ ਆ।
ਹਾਂ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਡੇਢ ਮਹੀਨਾ ਵਧੀਆ ਸੇਵਾ ਕਰ ਲਓਗੇ ਤੇ ਵਧੀਆ ਕਰਮ ਵਾਲੀ ਰੱਜਵਾਂ ਨਫਾ ਦੇ ਜੂ। 2 ਨੰਬਰ ਤੇ ਆ।
ਵੀਰੇ, 2 ਨੰਬਰ ਵੱਛੀ ਦੇ 15 ਦਿਨ ਬਾਕੀ ਪਏ ਆ। ਦੂਜਾ ਸੂਆ ਵੀਰੇ, ਰੀਜਨਲ।
ਠੀਕ ਹੈ।
ਪਹਿਲੇ ਸੂਏ ਵੀਰੇ ਨੇ 15 ਕਿਲੋ ਦਿੱਤਾਗਾ ਆ ਵੀਰੇ, 21035 ਦੇ ਲੱਗਿਆ ਮਦੀਨਾ।
ਹੁਣ ਕਿੰਨੇ ਦਿਨ ਲੈ ਜਾਊ?
ਹੁਣ ਵੀਰੇ 15 ਦਿਨ ਬਾਕੀ ਪਏ ਆ।
15 ਦਿਨ?
ਹਾਂ, 15 ਦਿਨ ਵੀਰੇ।
ਕੱਢ ਬਾਹਰ ਨੂੰ।
ਬਾਕੀ ਵੀਰੇ ਇਹਦੇ ਵੀ ਥਣਾਂ ਨਿਗਾਹ ਪਹਿਲੇ ਮਰਵਾ ਦੇ ਵੀ ਥਣ ਵੱਛੀ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਇਆ।
15 ਦਿਨਾਂ ਦੀ ਕੱਚੀ ਆ, ਦੂਜੇ ਸੂਏ ਸੂੰਦੀ ਆ।
ਦੇਖ ਵੀਰੇ।
ਥਣ ਪੂਰਾ ਹੱਥੀਂ ਚੁਆਈ ਵਾਲਾ ਗੁਲਾਬੀ, ਦੂਜਾ ਸੂਆ, ਜਰਸੀ ਬਰੀਡ, 15 ਕਿਲੋ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ।
ਥੱਕੇ ਬੜੀ।
ਦੂਜੇ ਸੂਏ ਹੁਣ ਇਹ ਸੂਣ ਨੂੰ ਤਿਆਰ ਆ। ਜੇ ਕੋਈ ਭੈਣ ਭਰਾ ਜਰਸੀ ਲੈਣ ਦਾ ਚਾਹਵਾਨ ਹੋਵੇ, ਇਹ ਤੋਂ ਬਾਅਦ 'ਚ ਜਰਸੀਆਂ ਹੀ ਆ, ਦੋ ਵਹਿੜਾਂ ਹੋਰ ਆ, ਉਹ ਵੀ ਜਰਸੀ ਬਰੀਡ ਦੀਆਂ ਹੀ ਆ। 15 ਦਿਨਾਂ ਦੀ ਕੱਚੀ ਆ। ਜੇ ਕੋਈ ਅੱਜ ਲੈ ਜਾਣੀ ਚਾਹੁੰਦਾ ਅੱਜ ਲੈ ਜੇ, ਨਹੀਂ ਕੋਈ ਭੈਣ ਭਰਾ ਸੌਦਾ ਕਰ ਲਿਆ ਅੱਜ ਤੋਂ 15 ਦਿਨਾਂ ਨੂੰ ਜਿੱਦਣ ਸੂ ਪੈਂਦੀ ਆ।
ਫਿਰ ਮੁੱਲ ਵੀ ਉਹ ਜਿਹਾ ਹੋਊਗਾ ਬਾਈ।
ਹਾਂ,
ਆਪਾਂ ਤੂੜੀ ਦੇ ਬੰਨ੍ਹਣੀ ਨਹੀਂ, ਦਾਣਾ ਪੈਣਾ ਅਕਸਰ ਨੂੰ 15 ਦਿਨ।
ਹਾਂ, ਇਹ ਤਾਂ ਗੱਲ ਹੈਗੀ ਆ। ਅਗਲਾ ਦੁੱਧ ਚੋ ਕੇ ਲੈ ਜੇ, ਕੋਈ ਗੱਲ ਨਹੀਂ। ਮੌਕੇ ਦਾ ਫਿਰ ਉਨਾ ਕੁ ਤਾਂ ਚਲੋ ਤੁਹਾਨੂੰ ਵੀ ਪਤਾ, 15 ਦਿਨ ਸਾਂਭੂਗਾ, ਖਰਚਾ ਪਾਣੀ ਇਹਦਾ ਵੀ ਹੋਊਗਾ, ਉਹਨਾਂ ਕੁ 5-4 ਹਜ਼ਾਰ ਜਿਹੜਾ ਕਹੂਗਾ ਬਾਈ ਨਾਲ ਕਰ ਲਿਓ ਗੱਲਬਾਤ। ਅੱਜ ਦਾ ਮੁੱਲ ਕਿੰਨਾ
ਹੈ ਵੀਰੇ? ਅੱਜ ਦਾ ਮੁੱਲ 51,000 ਰੁਪਏ ਦਾ।
51। ਅੱਜ ਦਾ ਮੁੱਲ 51, ਵਿੱਚੋਂ ਮਾਣ ਤਾਣ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਰਵਣਾ ਕਹਿੰਦਾ ਵੱਧ ਹੋ ਜੂਗਾ।
ਬਾਕੀ ਢਿੱਲਾ ਢੁੱਲਾ ਦਿਖਾ ਦੇ ਵੀਰੇ, ਲੈ।
ਹਾਂ, ਵਲ ਢਿੱਲਾਂ ਪਈਆਂ ਬਹੁਤ, ਲੇਵਾ ਲਾਊ ਬਹੁਤ, ਦਿਨ ਜ਼ਰੂਰ ਇਹਨੇ 15 ਲੈ ਜਾਣੇ ਆ। 10-15 ਦਿਨ ਵਧੀਆ ਸਾਂਭ ਲਓਗੇ। ਇਹਨਾਂ ਹੈਗਾ ਜਦੋਂ ਤਿਆਰ ਹੋ ਜਾਂਦੀ ਆ ਉਦਣ 50-51 ਦੀ ਦੇਣੀ ਕਿਹਨੇ ਆ। ਅੱਜ 15 ਦਿਨਾਂ ਦੀ ਕੱਚੀ, ਅੱਜ ਦਾ ਮੁੱਲ ਆ ਕੱਚੀ ਵਾਲਾ 51,000, ਉਹਦੇ ਚੋਂ ਮਾਣ ਤਾਣ ਹੋ ਜੂ। ਡੇਲੀ 2, 4, 5, 6 ਵਹਿੜਾਂ ਰਵਣੇ ਦੇ ਘਰੇ ਸੇਲ ਲਈ ਅਵੇਲੇਬਲ ਹੁੰਦੀਆਂ, ਜਦੋਂ ਮਰਜ਼ੀ ਆ ਜਿਓ।
ਬਾਕੀ ਸੀਲ ਦੇਖ ਲੈ, ਐ ਬਹਿਣ ਲੈ, ਉੱਥੇ ਖੜ ਗਈ।
ਇਹ ਤਾਂ ਗੱਲ ਹੈਗੀ, ਸੀਲ ਸਾਊ ਪੂਰੀ ਆ। ਕੋਈ ਭੈਣ ਭਰਾ ਗਰਮ ਵਾਲੇ ਪਾਸੇ ਨਾ ਮੰਨੇ ਕਿ ਗਰਮ ਹੋਊਗੀ, ਸੀਲ ਸਾਊ ਪੂਰੀ ਆ। ਤੁਰੀ ਜਾਂਦੀ ਤੇ ਬਾਈ ਨੇ ਥਣ ਫੜ ਲਿਆ ਤੇ ਉੱਥੇ ਹੀ ਪੈਰ ਕੱਢ ਲਏ। ਸਹੀ ਆ, ਕਮਾਲ ਆ ਰਮਣੇ। 50 ਤੇ ਇੱਕ 51 ਦੀ ਦੇ ਦੇਣੀ ਆ। ਇੱਕ ਨੰਬਰ 55 ਦੀ, ਇਹ 51 ਦੀ। ਜੇ ਕੋਈ ਜੋੜਾ ਲੈ ਲੂ ਵੱਧ ਮਾਣ ਤਾਣ ਹੋ ਜੂ, ਹੋ ਜੂ ਛੋਟ ਛਾਪਾ ਕੱਲੇ ਕੱਲੇ ਨਗ ਚੋਂ ਵੀ। ਨਹੀਂ ਅੱਗੇ ਤਾਂ ਇੱਕ ਬੱਚਾ ਇਹਦਾ ਕੋਲੇ ਹੁੰਦਾ ਛੋਟਾ, ਉਹ ਨਾਲ ਦੇ ਦਿੰਦਾ ਹੁੰਦਾ, ਐਰਕੀ ਛੋਟਾ ਬੱਚਾ ਮਿਲਿਆ ਨਹੀਂ ਹੋਣਾ ਤੇ ਐਰਕੀ ਹੈ ਨਹੀਂ, ਤੇ ਉਹੀ ਉਹਨਾਂ ਕੁ ਮਾਣ ਤਾਣ ਜਾਨਵਰਾਂ 'ਚ ਭੋਰਾ ਵੱਧ ਕਰ ਦੂਗਾ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। 3 ਨੰਬਰ ਰਮਣੇ।
ਇਹ ਵੀਰੇ ਪਹਿਲਾ ਸੂਆ ਸੂਣ ਵਾਲੀ ਆ, ਮੂੰਹੋਂ ਛੇ ਦੰਦ ਆ ਵੀਰੇ। ਤੇ ਵੀਰੇ ਇਹ ਦਾ 1 ਮਹੀਨਾ ਸਹੀ ਬਾਕੀ ਪਿਆ ਗਾ।
ਠੀਕ ਹੈ, ਇੱਕ ਮਹੀਨੇ ਦੀ ਕੱਚੀ ਹੈ।
ਇੱਕ ਮਹੀਨੇ ਕੱਚੀ ਆ ਵੀਰੇ। ਇਹ ਹੈਗੀ ਆ ਵੀਰੇ ਡੈਨਮਾਰਕ ਕੇ 40 138 ਦੀ, ਇਹ ਲੱਗਿਆ ਇਹਨੂੰ 50 062 ਆ ਵੀਰੇ।
ਯਾਨੀ ਕਿ ਤੇਰੇ ਕੋਲੇ ਜਿੰਨੀਆਂ ਵੱਛੀਆਂ ਹੋਣਗੀਆਂ ਸਾਰੀਆਂ ਰਿਕਾਰਡ ਵਾਲੀਆਂ ਹੀ ਹੋਣਗੀਆਂ।
ਵੀਰੇ ਜੇ ਹੋਊਗਾ ਹੁਣ ਉਹਦਾ ਮੈਂ ਪਾਲੇ ਰਿਕਾਰਡ ਕਿਵੇਂ ਦੇ ਦੂੰਗਾ ਜਦ ਹੈ ਹੀ ਨਹੀਂ ਆਪਣੇ ਕੋਲ ਰਿਕਾਰਡ।
ਅੱਛਾ, ਉਹਦਾ ਹੈ ਨਹੀਂ,
ਹਾਂ, ਜਿਹੜੀ ਵੱਛੀ ਦਾ ਰਿਕਾਰਡ ਹੋਊ ਆਪਾਂ ਉਹਦੇ ਦੇਵਾਂਗੇ।
ਯਾਨੀ ਕਿ ਜ਼ਿਆਦੇ ਨਗ ਤੇਰੇ ਕੋਲੇ ਰਿਕਾਰਡ ਵਾਲੇ ਹੀ ਹੁੰਦੇ ਆ।
ਹੁਣ ਵੀਰੇ ਇੱਕ ਵੱਛੀ ਦੇ ਮੈਂ HF ਦੇ ਕਿਹਾ ਸੀ ਜਰਸੀ ਦਾ ਟੀਕਾ ਲੱਗਿਆ, ਉਹਨਾਂ ਨੇ ਆਪ ਦੱਸਿਆ ਕਹਿੰਦਾ ਜਰਸੀ ਵੱਛੀ ਦਿੱਤੀ ਆ HF ਨੇ।
ਠੀਕ ਹੈ।
ਜਿਵੇਂ ਆਪਾਂ ਨੂੰ ਮਾਲਕ ਦੱਸਦਾਗਾ ਆਪਾਂ ਉਵੇਂ ਦੱਸਣਾਗਾ।
ਆ ਨਹੀਂ ਫਿਰ ਆ ਹੁਣ ਜਿਵੇਂ ਤੂੰ ਉਹਦਾ ਜਰਸੀ ਦਾ ਦੱਸਿਆ,
ਉਹ ਵੀਰੇ ਬੋਲਦੀਆਂ ਆਪਦੇ ਆ ਵੀ ਮੈਂ ਦੱਸਾਂ ਨਾ ਤਾਂ ਵੀ ਅਗਲਾ ਕਹੂ ਹਾਂ ਵੀ ਠੀਕ ਆ।
ਨਹੀਂ, ਉਹਦੇ ਇੱਕ ਨੰਬਰ ਦੀ ਗੱਲ ਕਰਦਾ ਮੈਂ।
ਹਾਂ, ਉਹਦੇ ਵੀਰੇ ਜਰਸੀ ਦਾ ਟੀਕਾ ਲੱਗਿਆ ਵਾ।
ਹਾਂ, ਫਿਰ ਉਹਨੂੰ ਜਰਸੀ ਦਾ ਬੱਚਾ ਦੇਣਾ ਚਾਹੀਦਾ, ਬੱਚਾ ਦੇ ਜੇ ਬੱਚੀ ਦੇ
ਹਾਂ ਵੀਰੇ, ਬੰਦਾ ਨੋਟ ਕਰ ਲਵੇ ਬੱਚਾ ਬੱਸੀ ਦਾ ਕੱਲ ਜਰਸੀ ਦਾ ਟੀਕਾ ਲੱਗਾ।
ਉਹ ਤਾਂ ਬਾਅਦ ਦੀ ਗੱਲ ਹੈ। ਸਹੀ ਆ। ਇਹ ਕਿੰਨੇ ਦਿਨ ਦੱਸੇ ਇਹਦੇ?
ਇਹਦਾ ਵੀਰੇ 1 ਮਹੀਨਾ ਪਿਆ ਗਾ।
ਪਹਿਲਣ ਵੱਛੀ।
ਹਾਂ, ਮੂੰਹੋਂ ਛੇ ਦੰਦ ਆ ਵੀਰੇ।
ਜਾਇਜ਼ ਜਿਹਾ ਮੁੱਲ ਰਮਣੇ, ਜਮਾਂ ਖਿੱਚ ਕੇ ਜੀ।
ਇਹ ਵੀ 51 ਦੇ ਦਾਂਗੇ ਵੀਰੇ।
ਕੱਢ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਵੱਛਾ ਦੇ ਦੇ, ਵੱਛੀ ਦੇ ਦੇ, ਤੁਹਾਨੂੰ ਵੀ ਪਤਾ ਉਹ ਤਾਂ ਰੱਬ ਦੇ ਰੰਗ ਹੈ, ਵੱਛਾ ਆਉਣਾ ਕਿ ਵੱਛੀ ਆਉਣੀ ਆ, ਪਰ ਦਿਊ ਬੱਚਾ ਬਾਈ ਕਹਿੰਦਾ ਜਰਸੀ ਇੱਕ ਨੰਬਰ ਕਾਲੀ ਵੈੜ। ਆਹ ਤਾਂ ਚੱਲ ਜਰਸੀਆਂ ਹੈਗੀਆਂ ਹੀ, ਇਹਨਾਂ ਦਾ ਬੱਚਾ ਹੀ ਜਰਸੀ ਦੇਣਾ। ਇੱਕ ਮਹੀਨਾ ਪਿਆ, ਇਹ ਵੀ 51 ਦੀ। 2 ਨੰਬਰ ਲੈ ਲਓ, ਉਹ ਵੀ 51 ਦੀ। 3 ਨੰਬਰ ਲੈ ਲਓ, ਉਹ ਵੀ 51 ਦੀ। 2 ਨੰਬਰ 15 ਦਿਨਾਂ ਦੀ ਕੱਚੀ ਆ, ਉਹ ਦੂਜਾ ਸੂਆ ਆ। ਮਹੀਨੇ ਦੀ ਕੱਚੀ ਆ, ਇਹ ਹੈਗੀ ਆ ਪਹਿਲਾ ਸੂਆ। ਜਰਸੀ ਬਰੀਡ ਦੀ, ਚੰਗੇ ਕੱਦ ਵਾਲੀ ਜਰਸੀ। ਜੇ ਕੋਈ ਭੈਣ ਭਰਾ ਸਾਂਭ ਲੂ ਕੱਚੀ, ਪਰ ਇਹਨਾਂ ਜ਼ਰੂਰ ਆ ਵੈੜ ਕੱਦ ਵਾਲੀ ਆ। ਜੇ ਕਿਤੇ ਵਜਨ ਵੁਜਨ ਕਰ ਜੇ ਮਹੀਨਾ ਕੁ ਵਧੀਆ, ਅਗਲਾ ਫੀਡ ਫੂਡ ਪਾ ਲੇ। 60-65 ਹਜ਼ਾਰ ਦੀ ਵੱਛੀ ਆ। ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ, ਹੋ ਜੂ। ਕੱਲੇ ਕੱਲੇ ਚੋਂ ਵੀ, ਜੋੜੇ ਚੋਂ ਵੱਧ ਹੋ ਜੂਗਾ।
ਲੱਖ ਦਾ ਦੇ ਦਾਂਗੇ, ਕੋਈ ਲਊਗਾ।
ਹੈ?
ਜੋੜਾ ਲੱਖ ਦਾ ਦੇ ਦਾਂਗੇ।
ਇੱਕ ਨੰਬਰ, 2 ਨੰਬਰ?
ਨਹੀਂ ਨਹੀਂ ਵੀਰੇ, 2 ਤੇ 3।
2 ਤੇ 3।
ਹਾਂ, 2 3।
ਕੱਢ ਬਾਹਰ ਨੂੰ ਫਿਰ। ਦੋਸਤੋ, ਦੋ ਵੈੜਾਂ ਲੈ ਲਓਗੇ, ਬਾਈ ਕਹਿੰਦਾ
ਇੱਕ ਦੋ ਬਣਦਾਗਾ।
ਲੱਖ ਦੀਆਂ ਦੇ ਦੂ, ਇੱਕ ਦੋ ਬਣਦਾ। ਇਹਦੀ ਬੂਥੀ ਬਹੁਤ ਸੋਹਣੀ ਆ, ਇੱਥੋਂ ਵਿਖਾ ਦੇਣਾ ਮੈਂ ਤੁਹਾਨੂੰ ਜ਼ੂਮ ਕਰਕੇ। ਹਾਂ, 2 ਨੰਬਰ ਬੱਚਾ ਪੂਰਾ ਚੰਗਾ, ਵੈੜ 3 ਨੰਬਰ ਵੀ ਚੰਗੀ, ਆਏ ਨਹੀਂ ਕਿ 3 ਨੰਬਰ ਮਾੜੀ ਆ। ਬੂਥੀ ਇਹਦੀ ਵੀ ਸੋਹਣੀ ਆ, ਉਹਦੀ ਇਹਦੇ ਨਾਲੋਂ ਵੀ ਵੱਧ ਸੋਹਣੀ ਆ। ਦੋਸਤੋ, ਆਹ ਜੋੜਾ ਦੇ ਦੇਣਾ ਬਾਈ ਕਹਿੰਦਾ ਲੱਖ ਰੁਪਈਏ ਦਾ। ਮਾਨਤਾਨ ਇਕੱਲੇ ਚ ਵੀ ਹੋ ਜੂ, ਜੋੜਾ ਲੱਖ, ਕੋਈ ਗੱਲ ਨਹੀਂ, ਹੋਰ 2-400 ਕਰ ਦੂ ਮਾਨਤਾਨ। ਇੱਥੇ ਆ ਜਾ ਲਾਸਟ ਤੇ।
ਵੀਰੇ, ਇਹਦੇ 10 ਦਿਨ ਬਾਕੀ ਪਏ ਆ।
ਦੂਜਣ ਕੇ ਪਹਿਲਾਂ?
ਇਹ ਵੀਰੇ ਸਹੀ ਤੀਜੇ ਸੂਏ ਆ, ਝੂਠ ਨਹੀਂ ਬੋਲਣਾ। ਅਗਲਾ ਕਹਿੰਦਾ ਹਾਂ, ਅਗਲਾ ਕਹਿੰਦਾ ਵਪਾਰੀ ਪਹਿਲੇ ਦੂਜੇ ਕਹਿੰਦੇ, ਸਹੀ ਤੀਜੇ ਸੂਏ ਆ ਵੀਰੇ।
ਅੱਛਾ, ਨਾ ਪਹਿਲਾਂ ਨਾ ਦੂਜੇ। ਠੀਕ ਹੈ, ਨਹੀਂ ਸਹੀ ਆ, ਚਾਹੀਦਾ ਵੀ ਆ ਯਾਰ, ਜਿੰਨੀ ਚੀਜ਼ ਆ ਉਨੀ ਦੱਸੋ ਸੱਚ।
ਤੇ ਹਾਂ ਹਾਂ, ਉਨੀ ਦੱਸੋ ਵੀਰੇ, ਸਹੀ ਤੀਜੇ ਸੂਏ ਆ, ਮਟਿਆਰ ਬੈੜ ਪਈ ਆ, ਤੋਰਾ ਤਾਰਾ ਤੁਸੀਂ ਚੈੱਕ ਕਰ ਹੀ ਲੈਣਾ ਵੀਡੀਓ ਦੇ ਵਿੱਚ, ਤੇ 10 ਦਿਨ ਬਾਕੀ ਪਏ ਆ। ਦੁੱਧ ਵੀਰੇ 12-13 ਕਿਲੋ ਦੇ ਦੂਗੀ।
10 ਦਿਨਾਂ। ਜੇ ਨਿੱਕਾ ਜਿਹਾ ਭਾਅ ਇਹਦਾ, ਉਹਨਾਂ ਨੂੰ ਘੱਟ ਕਰ ਦੇ।
ਇਹ 37 ਦੇ ਦਾਂਗੇ ਵੀਰੇ।
ਕੱਢ ਬਾਹਰ। ਇਹ ਦੇ ਦੇਣੀ ਆ 37,000 ਦੀ, ਜੇ ਕੋਈ ਥੋੜੇ ਪੈਸੇ ਲਾਉਣ ਦਾ ਚਾਹਵਾਨ ਆ।
ਤੋਰਾ ਚੈੱਕ ਕਰ ਦਿਓ, ਉਦੋਂ ਵੀ ਕਿਹੜਾ ਤੋਰਾ।
ਬਾਈ ਕਹਿੰਦਾ ਤੋਰਾ ਤੂਰਾ ਇਹਦਾ ਪੂਰਾ ਚੰਗਾ, ਵੈੜ ਮਟਿਆਰ ਆ, ਨੌਜਵਾਨ ਆ। ਕਹਿਣ ਨੂੰ ਤਾਂ ਦੂਜਾ ਸੂਆ ਕਹਿੰਦਾ ਬਾਈ ਕਹਿੰਦਾ, ਪਰ ਆਪਾਂ ਜਿਹੜਾ ਸੂਆ ਉਹੀ ਦੱਸਾਂਗੇ। ਬਾਈ ਕਹਿੰਦਾ ਵਪਾਰੀ ਕਹਿ ਕਿ ਐਵੇਂ ਦੂਜੇ ਸੂਏ ਤੋਂ ਗਾਂਹ ਨਹੀਂ ਜਾਂਦੇ, ਪਰ ਇਹ ਤੀਜਾ ਸੂਆ ਤੇ ਤੀਜਾ ਕਵਾਂਗੇ। ਪਰ ਇੰਨੀ ਗੱਲ ਹੈਗੀ ਆ, ਹੋਰ ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ ਅਗਲੇ ਨੇ ਦੂਜੇ ਨਹੀਂ ਕਹਿਣਾ ਸੀਗਾ, ਕਹੀ ਜਾਂਦੇ ਪਰ ਮਾੜੀਆਂ ਗੱਲਾਂ। ਇੱਕ ਅੱਧੇ ਸੂਏ ਨਾਲ ਨਾ ਤਾਂ ਬੁੱਢੀ ਬਣਨ ਲੱਗੀ ਆ, ਜੇ ਉਹਨਾਂ ਨੂੰ ਕੋਈ ਖੀਰੀ ਕਹਿ ਦੂਗਾ ਤੇ ਇਹ ਕਿਹੜਾ ਖੀਰੀ ਬਣ ਜੂਗੀ। ਹਾਂ, ਤੋਰਾ ਤੂਰਾ ਪੂਰਾ ਚੰਗਾ, ਚਾਲ ਕਢਾਈ ਤੇ ਨਹੀਂ ਘੋੜੀਆਂ ਵਾਂਗੂ ਇਹਨਾਂ ਦੀ।
ਮੈਂ ਅਗਲਾ ਇਹਨਾਂ ਕਹਿੰਦਾ ਤੀਜੇ ਸੂਏ ਵਾਲੀ ਬੁੜੀ ਹੁੰਦੀ ਆ, ਉਹ ਤਾਂ ਦਿਖਾਈ ਆ ਵੀ ਉਹਦਾ ਤੋਰਾ ਚੈੱਕ ਕਰ ਲਵੇ।
ਹਾਂ, ਆ ਇੱਕ ਹੁਣ ਮੰਨ ਲਾ ਦੋ ਸੂਏ ਦਾ ਦੁੱਧ ਤਾਂ ਐਡੀ ਛੇਤੀ ਹੁਣ ਬੁੱਢੀ ਥੋੜੀ ਹੋ ਗਈ ਆ।
ਉਹਨੇ ਅਗਲੇ ਨੇ ਮਨ ਚ ਹੁੰਦਾ, ਅਗਲਾ ਵਪਾਰੀ ਕਹਿੰਦਾ ਤੀਜੇ ਸੂਏ ਕਹਿੰਦੇ ਹੀ ਨਹੀਂਗੇ, ਆਹ ਚੱਕਰ ਆ।
ਹਾਂ, ਇਹ ਦੇ ਦੇਣੀ ਆ 37,000 ਦੀ। ਦੁੱਧ 12 ਪਿਆ ਜੇ, 13 ਪਿਆ ਜੇ, ਬਾਈ ਕਹਿੰਦਾ ਇੱਥੇ ਪਿਆ ਜੂ। ਬਾਕੀ ਜੇ ਕੋਈ ਕਿਲੋ ਵੱਧ ਦਾਣਾ ਪਾ ਲੂ, ਕਿਲੋ ਵੱਧ ਪਿਆ ਜੂ, ਨਹੀਂ ਕਿਲੋ ਘੱਟ ਪਿਆ ਜੂ। ਘੱਟ ਤਾਂ ਫਿਰ ਕਿਤੇ ਗਿਆ ਹੀ ਨਹੀਂ, ਤੁਹਾਨੂੰ ਵੀ ਪਤਾ। ਜੇ ਕੋਈ ਕਿਲੋ ਦਾਣਾ ਵੱਧ ਪਾ ਲੂ ਤੇ ਵੱਧ ਪਿਆ ਜੂ। 37 ਦੀ ਦੇ ਦੇਣੀ ਆ।
ਅਕਸਰ ਨੂੰ ਵੀਰੇ ਗਾਂ ਦਾ 10 ਕਿਲੋ ਤਾਂ ਮਰਦੀ ਹੋਣੀ ਨਾਰਮਲ ਸੇਵਾ ਤੇ। ਇਹ ਕਿਤੇ ਬੱਕਰੀ ਆ।
ਹਾਂ, 10 ਕਿਲੋ ਤਾਂ ਕਿਤੇ, ਹਾਂ, 10 ਕਿਲੋ ਤਾਂ ਕਿਤੇ ਗਿਆ ਨਹੀਂ, ਇਹ ਵੀ ਗੱਲ ਹੈਗੀ ਆ।
ਹਾਂ, 10 ਕਿਲੋ ਕਿਤੇ ਗਿਆ ਨਹੀਂ ਚੱਲ।
ਮੰਨ ਲਓ 10 ਹੀ ਦੇ ਦੇ, ਫੇਰ ਵੀ 36 37 ਹਜ਼ਾਰ ਦੀ ਕਿਹਨੇ ਦੇਣੀ?
ਕਿਹੜਾ ਦਿੰਦਾ ਗਾ ਵੀਰੇ?
ਹਾਂ, ਇਹਨੇ ਜੇ ਤੋਕੜ ਆਉਂਦੀ ਆ।
ਤੋਕੜ ਹੋਏ ਵੀਰੇ ਇੰਨੇ ਨਹੀਂ ਵਗਣਾ ਨੇ। ਜੇ ਤੋਕੜ ਗੱਭਣ ਹੋ ਗਈ 30 ਦੀ ਫੇਰ ਵਗਣੀ ਆ।
ਹਾਂ ਹਾਂ, 30 ਦੀ ਫੇਰ ਵਗ ਜਾਣੀ, ਇਹ ਗੱਲ ਸਹੀ ਆ।
ਹਾਂ, ਗਰਮੋ ਗਰਮੀ ਨਜ਼ਾਰੇ ਦੇ ਦੂ।
ਹਾਂ, ਗਰਮੋ ਗਰਮੀ ਵਧੀਆ ਦੁੱਧ ਪਿਆ ਦੇਣਾ। ਤੋਕੜ ਗੱਭਣ ਵੀ ਬਾਈ ਕਹਿੰਦਾ 30,000 ਦੀ ਵਿਕ ਜਾਣੀ, ਵਿਕ ਵੀ ਜਾਣੀ, ਇਹ ਚ ਕੋਈ ਝੂਠ ਵਾਲੀ ਗੱਲ ਵੀ ਨਹੀਂ, ਕਿਉਂਕਿ ਵੱਛੀਆਂ ਵਿਕੀ ਜਾਂਦੀਆਂ 20 20 25 25 ਹਜ਼ਾਰ ਦੀਆਂ, 15,000 ਦੀ ਵੱਛੀ ਤਾਂ ਕ੍ਰਾਸ ਜੀ ਵਿਕੀ ਜਾਂਦੀ ਆ, ਜਿਹੜੀ ਬਰੀਡ ਵਾਲੀ ਆ, 2 ਮਹੀਨੇ ਉਮਰ ਵੱਡੀ ਆ, ਮਤਲਬ 18 20 ਮਹੀਨਿਆਂ ਦੀ, ਉਹ ਤਾਂ 25 ਤੋਂ ਵੀ ਬਾਹਰ ਹੋ ਜਾਂਦੀ। ਕੁਆਲਿਟੀ ਵਾਲੀ ਜੀ, ਕੁਆਲਿਟੀ ਨੇ ਵਿਕਣਾ। ਤੇ ਬਾਕੀ ਆਹ ਤੋਕੜ ਗੱਭਣ ਵੀ 30,000 ਦੀ ਵਿਕ ਜਾਣੀ ਸਿਆਲੋ ਸਿਆਲ। ਆਹ ਗਰਮੀ ਗਰਮੀ ਦੁੱਧ ਪੀ ਕੇ ਸਿਆਲ ਚੜ੍ਹਦੇ ਸਿਆਲ ਵੇਚੋਗੇ ਵੀ ਗੱਭਣ ਕਰਾ ਕੇ ਤਾਂ ਵੀ ਵਿਕ ਜਾਣਾ ਇਹਨੇ 30,000 ਦੀ। ਫੋਨ ਨੰਬਰ ਸਕਰੀਨ ਤੇ, ਮੁੱਲ ਰਮਣੇ ਦੇ ਜਾਇਜ਼ ਹੀ ਹੁੰਦੇ ਆ, ਜਦੋਂ ਮਰਜ਼ੀ ਆ ਜਾਓ। 3-4 ਵਹਿੜਾਂ ਕਾਲੀਆਂ ਗੋਰੀਆਂ ਡੱਬੀਆਂ ਇਹਦੇ ਕੋਲੇ ਖੜੀਆਂ ਹੀ ਹੁੰਦੀਆਂ, ਜਦੋਂ ਮਰਜ਼ੀ ਆਇਓ। ਜ਼ਰੂਰੀ ਨਹੀਂ ਕਿ ਵੀਡੀਓ ਪਈ ਤੇ ਤਾਂ ਹੀ ਆਉਣਾ, ਜਦੋਂ ਮਰਜ਼ੀ ਆ ਜਾਓ। 2-4 ਵਹਿੜਾਂ ਡੇਲੀ ਇਹਦੇ ਕੋਲੇ ਹੁੰਦੀਆਂ, ਇਹ ਕੰਮ ਤੇ ਹੀ ਹੈ। ਪਸ਼ੂ ਲਿਆਂਦੇ ਵੇਚ ਲਏ, ਲਿਆਂਦੇ ਵੇਚ ਲਏ, ਡੇਲੀ ਹੁੰਦੀਆਂ। ਵੀਡੀਓ ਪੈ ਜੇ ਤਾਂ ਚਲੋ ਇੰਨੇ ਨਾਲ, ਉਹ ਤਾਂ ਚਲੋ ਪੈਣੀ ਆ, ਹਫ਼ਤੇ 'ਚ ਇੱਕ ਅੱਧੀ ਵੀਡੀਓ ਤਾਂ ਅਪਲੋਡ ਹੋਣੀ ਹੋਣੀ ਹੁੰਦੀ ਆ। ਪਰ ਇੰਨਾ ਹੈਗਾ ਕਿ ਜੇ ਨਾ ਵੀ ਵੀਡੀਓ ਵੇਖੀ ਤਾਂ ਵੀ 2-4 ਪਸ਼ੂ ਇਹਦੇ ਘਰੇ ਹੁੰਦੇ ਆ, ਜਦੋਂ ਮਰਜ਼ੀ ਆ ਜਾਓ, ਖਾਲੀ ਨਹੀਂ ਮੁੜਦੇ। ਸਹੀ ਗੱਲ ਆ?
ਸਹੀ ਗੱਲ ਆ ਬਈ, ਜਮਾ ਸਹੀ ਗੱਲ ਆ।
ਅੱਜ ਡੈਂਟਿੰਗ ਪੇਂਟਿੰਗ ਤੂੰ ਵੀ ਕਰਾਈ ਫਿਰਦਾ ਲੱਗਦਾ।
ਨਹੀਂ, ਕੱਲ ਕਰਾਈ ਸੀ ਵੀਰੇ।
ਠੀਕ ਆ।
ਹਾਂ, ਕੱਲ ਜਨਮ ਦਿਨ ਸੀਗਾ ਤਾਂ ਕਰਕੇ ਕਰਾਈ ਸੀ।
ਸਹੀ ਆ। ਅੱਜ ਫਿਰ ਉੱਡੂ ਪਕੌੜਾ ਸ਼ਕੌੜਾ ਕੱਲ੍ਹ ਹੀ ਡਾਤਾ ਤੇ ਮੈਂ ਤਾਂ ਅੱਜ ਆਇਆ, ਚਲੋ ਠੀਕ ਹੈ, ਸੱਤ ਵਚਨ।
ਕੱਲ ਹੀ ਡਾਤਾ ਵੀਰੇ, ਕੱਲ ਹੀ ਡਾਤਾ। ਤੈਨੂੰ ਅੱਜ ਖਵਾ ਦਿੰਦਾ ਕੱਲ ਆ ਕੋਈ।
ਲਓ ਵੀ ਮਿੱਤਰੋ, ਇਹ ਜਾਨਵਰ ਆ, ਨਰਮ ਜਿਹਾ ਬੰਦਾ, ਜਿਹੜੀ ਮਰਜ਼ੀ ਵੈੜ ਲੈ ਲਓ, ਮਾਨ ਤਾਨ ਕਰਕੇ ਤੋਰੂ, ਨਿੱਕੇ ਨਿੱਕੇ ਪਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।